ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਪਰਿਵਾਰ ਦੁਸਹਿਰੇ ਦੀ ਪੂਜਾ ਕਰਕੇ ਘਰ ਦੇ ਵਿੱਚ ਸੁੱਤਾ ਪਿਆ ਸੀ ਤਾਂ ਪਿੱਛੋਂ ਚੋਰਾਂ ਨੇ ਘਰ ਦੇ ਉੱਤੇ ਹੱਥ ਸਾਫ਼ ਕਰ ਦਿੱਤਾ। ਜੀ ਹਾਂ, ਦੱਸ ਦਈਏ ਕਿ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਵੱਡੀ ਚੋਰੀ ਹੋਈ। ਦੱਸ ਦਈਏ ਕਿ 60 ਤੋਲੇ ਸੋਨਾ ਅਤੇ ਉਸ ਤੋਂ ਇਲਾਵਾ ਸੋਨੇ ਚਾਂਦੀ ਦੇ ਜਿਹੜੇ ਗਹਿਣੇ ਨੇ ਔਰ ਕੈਸ਼ ਜਿਹੜਾ ਲੈ ਕੇ ਚੋਰ ਉੱਥੋਂ ਫਰਾਰ ਹੋ ਗਿਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਕਿਸ ਤਰ੍ਹਾਂ ਲੱਖਾਂ ਰੁਪਏ ਦੀ ਚੋਰੀ ਜਿਹੜੀ ਘਰ ਦੇ ਵਿੱਚ ਹੋ ਗਈ ਤਾਂ ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਇਸ ਮਾਮਲੇ ਦੇ ਵਿੱਚ police ਵੱਲੋਂ ਟੀਮਾਂ ਬਣਾ ਕੇ ਤੇ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ, ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ। 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, ਮੰਮਾ ਮੈਨੂੰ ਪੈਸੇ ਦੇ ਦਿਓ। ਮੈਨੇ ਕਿਹਾ, ਬੇਟੇ ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ। ਇਹਨੇ ਪੈਸੇ ਲੈ ਲਏ। ਕਹਿੰਦਾ, ਮੰਮਾ ਮੁਝੇ 100 ਰੁਪੀਸ ਚਾਹੀਏ। ਮੈਨੇ ਇਹਨੂੰ ਕਿਹਾ, ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ। ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, ਬੇਟੇ ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ। ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ, ਲੋਕ ਗਲੀ ਦੇ ਐਂ ਕਹਿ ਰਹੇ ਨੇਗੇ ਵੀ ਗਲੀ 'ਚ ਇੱਕ ਭਾਈ ਫਿਰਦਾ ਸੀਗਾ, ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ, ਕਾਲੀ ਪੈਂਟ ਸੀ ਅਤੇ ਮੂੰਹ 'ਤੇ ਮਾਸਕ ਬੰਨਿਆ ਹੋਇਆ ਸੀ। ਜਾਂ ਤਾਂ ਉਹਨੇ ਸੁਣ ਲਿਆ ਹੋਊਗਾ। ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ ਉਹ।
ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਿਹਾਇਸ਼ ਹੈ, ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ। ਮਤਲਬ ਅੱਜ ਦੁਸਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ। ਛੋਟੀ ਮੇਰੀ ਦੇਵਰਾਣੀ ਘਰੇ ਸੀਗੀ, ਪਰ ਜਦੋਂ 2 ਕੁ ਘੰਟਿਆਂ ਬਾਅਦ ਮਤਲਬ ਉੱਧਰ ਮੈਸ ਫੋਨ ਆਇਆ ਵੀ ਸਾਰਾ ਕੁਛ, ਸਾਰੇ ਗੇਟ ਖੁੱਲ੍ਹੇ ਪਏ ਹੈ, ਪਿਛਲੇ ਅਲਮਾਰੀਆਂ ਫਰੋਲੀਆਂ ਵੀ ਹੈ, ਵੀ ਅਲਮਾਰੀਆਂ 'ਚ ਕੁਛ ਵੀ ਨਹੀਂ ਹੈਗਾ ਗਾ, ਵੀ ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਤੋਲੇ ਸੋਨਾ, ਮੰਮੀ ਦਾ, ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ। ਮਤਲਬ ਅਗਰ ਆਪਾਂ ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਿਵਾਇਆ ਜਾਵੇ। police ਟੀਮ ਆਈ ਸੀਗੀ, ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ, ਪਰ ਜਦੋਂ ਕੋਈ
ਕੈਸ਼।
ਸਰ, ਘਰੇ ਕੋਈ ਹੈ ਨਹੀਂ ਸੀ ਜਦੋਂ ਚੋਰੀ ਹੋਈ ਹੈ?
ਘਰੇ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ, ਤੇ ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸੀ ਦਾ ਸੀਗਾ।
ਤੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌਂ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ ਤੇ ਸਾਡੀਆਂ ਜਿਹੜੀਆਂ police ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੋਟੋ ਨੂੰ ਐਗਜ਼ਾਮਿਨ ਕਰ ਰਹੇ ਹਾਂ। ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ, ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab news ਚੈਨਲ ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab news ਚੈਨਲ।